ਆਪਾਂ ਕੁੜੀ ਨਹੀਂ ਸੀ ਤੋਰੀ ਉਹਨਾਂ ਦੀ ਵਿਆਹ ਕਰਕੇ ਕੈਨੇਡਾ, ਉਹ ਉਧਰ ਜਾ ਕੇ ਹੁਣ ਕੁੜੀ ਮੁੰਡੇ ਦਾ ਫੋਨ ਵੀ ਨਹੀਂ ਚੱਕਦੀ।
ਹੇ ਮੇਰੇ ਮਾਲਕਾ ਸੱਚਿਆ ਪਾਤਸ਼ਾਹ, ਇਹ ਜਮਾ ਭੋਲੇ ਨੇ।
ਦੁੱਲਿਆ, ਜੇ ਤੂੰ ਕੈਨੇਡਾ ਜਾਣ ਦੀ ਜ਼ਿੱਦ ਕਰਦਾ ਹੀ ਏ ਤਾਂ ਚਲਾ ਜਾ, ਪਰ ਇੱਕ ਗੱਲ ਸੁਣ ਲਾ, ਮੈਂ ਤੈਨੂੰ ਜ਼ਮੀਨ ਨਹੀਂ ਵੇਚਣ ਦੇਣੀ।
ਉਹਦਾ ਵੀ ਮੈਂ ਕਰ ਲਿਆ ਹੱਲ। ਅੱਜ ਇਸ ਲਈ ਗਿਆ ਸੀ ਬੈਂਕ, ਮੈਂ ਆਪਣੇ ਹਿੱਸੇ ਦੀ ਜ਼ਮੀਨ ਤੇ ਲੋਨ ਕਰਵਾ ਲਿਆ।
ਕਰ ਆਇਆ ਗਹਿਣੇ? ਉਹ ਤੈਨੂੰ ਕੀ ਪਤਾਗਾ ਜ਼ਮੀਨਾਂ ਕਿਵੇਂ ਬਣਦੀਆਂ ਨੇ? ਤੂੰ ਤਾਂ ਨਿਆਣਿਆਂ ਵਾਲੀ ਗੱਲ ਕਰਿਆ ਆ, ਪਰ ਇਹ ਜ਼ਮੀਨ ਨਹੀਂ, ਤੂੰ ਆਪਣੀ ਮਾਂ ਗਹਿਣੇ ਕਰਕੇ ਆਇਆ। ਪਤਾ ਨਹੀਂ ਮੈਥੋਂ ਹੁਣ ਕੀ ਕੀ ਬੁਲਾਏਗਾ।
ਜਦੋਂ ਤੇਰਾ ਪਿਓ ਗਿਆ ਦੁਨੀਆ ਚੋਂ, ਮੈਂ ਜਮਾਂ ਟੁੱਟ ਗਈ ਸੀ, ਪਰ ਤੈਨੂੰ ਦਿਨੋ ਦਿਨ ਵੱਡਾ ਹੁੰਦਾ ਦੇਖ ਕੇ ਮੈਂ ਸਾਬਤ ਹੁੰਦੀ ਗਈ, ਤੇ ਅੱਜ ਤੂੰ ਮੈਨੂੰ ਫੇਰ ਕਹਿ ਰਿਹਾ ਟੁੱਟਣ ਲਈ। ਜਾ ਕਰ ਲੈ ਤੂੰ ਆਪਣਾ ਭਵਿੱਖ ਸੁਰੱਖਿਅਤ। ਕਿਤੇ ਇਤਿਹਾਸ ਇਹ ਨਾ ਕਹਿ ਦੇਵੇ ਕਿ ਦੁੱਲੇ ਦੀ ਮਾਂ ਨੇ ਆਪਣੇ ਪੁੱਤ ਦੇ ਖੁਆਇਸ਼ਾਂ ਤੋਂ ਮੂੰਹ ਮੋੜ ਲਿਆ। ਮਾਵਾਂ ਦਾ ਕੀ ਆ, ਉਹ ਤਾਂ ਜ਼ਿੰਦਗੀ 'ਚ ਟੁੱਟਦੀਆਂ ਰਹਿੰਦੀਆਂ ਨੇ।
ਉਹ ਜਾਨਾ ਤਾਂ ਹੈਗਾ, ਹੁਣ ਟਾਈਮ ਨਾਲ ਮੁੜ ਕੇ ਆ ਜੀ।
ਹਾਂ ਹਾਂ, ਕੋਈ ਨਹੀਂ, ਆ ਜਾਊਗਾ ਟਾਈਮ।
ਹਾਂ, ਕਿਤੇ ਅੱਧੀ ਰਾਤ ਨੂੰ ਆ ਕੇ ਸਿਰ ਕੱਢੇ।
ਹਾਂ ਵੀ, ਕੀ ਪੀਣਾ, ਕੋਲਡ ਡਰਿੰਕ ਜਾਂ ਚਾਹ?
ਚਾਹ ਹੀ ਮੰਗਾ ਲਓ।
ਛੋਟੂ, ਦੋ ਕੱਪ ਚਾਹ ਦੇ ਲਿਆ, ਪਹਿਲਾਂ ਪਾਣੀ ਦੇ ਜੀ। ਵਧੀਆ ਜੀ ਚਾਹ ਬਣਾ ਲਈ।
ਤੂੰ ਮੈਨੂੰ ਦੱਸਿਆ ਹੀ ਨਹੀਂ ਕਿ ਕੈਨੇਡਾ ਜਾ ਰਿਹਾ।
ਉਹ ਤੈਨੂੰ ਕਿਵੇਂ ਪਤਾ ਲੱਗ ਗਿਆ? ਮੈਂ ਤਾਂ ਹਜੇ ਘਰਦਿਆਂ ਨੂੰ ਵੀ ਨਹੀਂ ਦੱਸਿਆ।
ਬਸ ਲੱਗਿਆ ਪਤਾ ਕਿਸੇ ਕੋਲ, ਨਾਲੇ ਪਤਾ ਲੱਗਣੋਂ ਕਿਹੜਾ ਰਹਿੰਦਾ, ਤੂੰ ਤਾਂ ਨਹੀਂ ਦੱਸਿਆ। ਅੱਛਾ, ਫਿਰ ਇਹ ਤੇਰਾ ਪੱਕਾ ਫੈਸਲਾ ਵੀ ਜਾਣਾ ਹੀ ਹੈ?
ਹਾਂ, ਫਿਲਹਾਲ ਤਾਂ ਪੱਕਾ ਹੀ ਆ।
ਇੱਕ ਗੱਲ ਪੁੱਛਾਂ, ਤੈਨੂੰ ਐਂ ਕਿਉਂ ਲੱਗਦਾ ਕਿ ਇੱਥੇ ਰਹਿ ਕੇ ਕੁਛ ਨਹੀਂ ਬਣਨਾ, ਤੂੰ ਕੈਨੇਡਾ ਜਾ ਕੇ ਸੈੱਟ ਹੋ ਸਕਦਾ?
ਨਾਲੇ ਹਲੇ ਕੀ ਪਤਾ ਵੀਜ਼ਾ ਲੱਗੂਗਾ ਕਿ ਨਾ।
ਪਰ ਤੂੰ ਮੈਨੂੰ ਇੱਕ ਵਾਰੀ ਦੱਸ ਤਾਂ ਦੇਣਾ ਸੀ ਨਾ।
ਸੱਚ ਦੱਸਾਂ, ਇੱਥੇ ਤਾਂ ਕੋਈ ਛੱਡੇ ਹੀ ਨਹੀਂ ਲੀਡਰਾਂ ਨੇ। ਸਾਡਾ ਤਾਂ ਵਿਸ਼ਵਾਸ ਹੀ ਉੱਠ ਗਿਆ ਸਰਕਾਰਾਂ ਤੋਂ।
ਹਾਂ, ਇਹ ਤਾਂ ਤੇਰੀ ਗੱਲ ਠੀਕ ਆ। ਕਦੇ ਕਦੇ ਮੈਨੂੰ ਸ਼ੱਕ ਇਹ ਲੱਗਦਾ ਕਿ ਇਹ ਉਹੀ ਦੇਸ਼ ਆ ਜਿਹਨੂੰ ਕਦੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ।
ਸਰਕਾਰਾਂ ਦੀ ਨੀਤੀਆਂ ਦੇਖ ਕੇ ਲੱਗਦਾ ਪਹਿਲਾਂ ਸਾਡੇ ਘਰ ਚੋਂ ਕਿਸੇ ਨੂੰ ਮਰਨਾ ਪਊ, ਫੇਰ ਮੈਨੂੰ ਕਿਤੇ ਨੌਕਰੀ ਮਿਲੂ।
ਮੈਂ ਤੈਨੂੰ ਇਹ ਪੁੱਛਦੀ ਆ, ਤੂੰ ਕੱਲਾ ਪੈਸੇ ਲਈ ਪੰਜਾਬ ਛੱਡ ਜਾਏਂਗਾ? ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਨੇ। ਮਾਂ, ਬਾਪੂ, ਖੇਤ ਤੇ ਹੋਰ ਵੀ ਬਹੁਤ ਕੁਝ। ਪਤਾ ਨਹੀਂ ਤੈਨੂੰ ਸਮਝ ਲੱਗਦੀ ਆ, ਪਤਾ ਨਹੀਂ ਨਹੀਂ।
ਭਾਵਨਾਵਾਂ ਨਾਲ ਇਸ਼ਕ ਫੇਰ ਹੀ ਚੰਗਾ ਲੱਗਦਾ ਜੇ ਢਿੱਡ ਭਰ ਕੇ ਰੋਟੀ ਮਿਲਦੀ ਹੋਵੇ, ਨਹੀਂ ਤਾਂ ਇਹ ਸਾਰੀਆਂ ਫਜ਼ੂਲ ਗੱਲਾਂ ਨੇ।
ਮੈਨੂੰ ਤਾਂ ਲੱਗਦਾ ਤੈਨੂੰ ਹੁਣ ਇੱਕੋ ਗੱਲ ਹੀ ਦੀਂਦੀ ਆ, ਬਸ ਕੈਨੇਡਾ ਜਾਣਾ। ਚਲੋ ਜੀ ਜਾਓ, ਕਦੋਂ ਜਾਣਾ ਕੈਨੇਡਾ?
ਦੇਖੋ, ਕਹਿੰਦਾ ਸੀ ਏਜੰਟ ਅੱਜ ਭਲਕ ਆ ਜਾਣਾ ਵੀਜ਼ਾ।
ਚਲੋ ਮੁਬਾਰਕ ਹੋਵੇ ਤੁਹਾਨੂੰ ਤੁਹਾਡਾ ਕੈਨੇਡਾ।
ਉਹ ਚਾਹ ਤਾਂ ਪੀ ਜਾਂਦੀ।
ਬਸ ਪੀਤੀ ਹੋਈ ਪਈ ਆ।
ਮੈਨੂੰ ਪਤਾ ਮੇਰਾ ਇਸ ਤਰ੍ਹਾਂ ਜਾਣਾ ਤੈਨੂੰ ਚੰਗਾ ਤਾਂ ਨਹੀਂ ਲੱਗਿਆ ਹੋਣਾ। ਕਿੰਨੀ ਵਾਰ ਤੇਰੀ ਛਾਂ ਨੂੰ ਮਾਣਿਆ ਤੇ ਜਾਮਣਾ ਵੀ ਖਾਧੀਆਂ ਨੇ। ਬਾਪੂ ਨੇ ਬੜੇ ਪਿਆਰ ਨਾਲ ਲਾਇਆ ਸੀ ਆਪਣੇ ਹੱਥੀਂ। ਬਾਪੂ ਤਾਂ ਨਹੀਂ ਰਿਹਾ, ਸੋਚਿਆ ਤੇਰੇ ਨਾਲ ਹੀ ਚਾਰ ਗੱਲਾਂ ਕਰਦਾ ਜਾਂਦਾ ਜਾਂਦਾ। ਮੈਂ ਕੱਲ ਜਾ ਰਿਹਾ ਗਾ ਦੂਰ ਸੱਤ ਸਮੁੰਦਰੋਂ ਪਾਰ, ਫੇਰ ਪਤਾ ਨਹੀਂ ਕਦੋਂ ਵਾਪਸ ਆਉਣਾ। ਬਹੁਤ ਯਾਦ ਆਉਣੀ ਤੇਰੀ। ਕੀ ਕਰਾਂ, ਦਿਲ ਤਾਂ ਨਹੀਂ ਕਰਦਾ ਤੈਨੂੰ ਛੱਡਣ ਨੂੰ, ਬਸ ਰਿਜ਼ਕਾਂ ਦੀ ਖਾਤਰ ਘਰ ਛੱਡਣਾ ਪੈਣਾ। ਹੋ ਸਕਿਆ ਤਾਂ ਮੈਨੂੰ ਮਾਫ ਕਰੀ।
ਸ਼ਾਬਾਸ਼ ਏ ਪੁੱਤਰਾ, ਸ਼ਾਬਾਸ਼ ਏ। ਹਾਂ। ਚੱਲ ਮੇਰਾ ਸ਼ੇਰ ਬੱਗਾ। ਆ ਜਾ, ਆ ਜਾ, ਆ ਜਾ। ਚੱਲ ਬਈ, ਚਲੋ।
ਓਏ ਹਾਂ ਵੀ ਸ਼ੇਰਾ, ਕਿਵੇਂ ਐ?
ਵਧੀਆ ਤਾਇਆ।
ਉਹ ਕੱਲੇ ਹੀ ਤੁਰਿਆ ਫਿਰਦਾ ਬਈ, ਬਾਪੂ ਨਹੀਂ ਦੀਂਦਾ ਤੇਰਾ?
ਉਹ ਬਾਪੂ ਤਾਂ ਘਰੇ ਹੈਗਾ, ਮੈਂ ਸੋਚਿਆ ਚੱਲ ਖੇਤ ਗੇੜਾ ਹੀ ਮਾਰ ਜਾ।
ਖੇਤ ਗੇੜਾ ਮਾਰਦਾ? ਕੀ ਗੱਲ, ਕਿਤੇ ਚੱਲਿਆ?
ਹਾਂ।
ਕਿੱਥੇ ਚੱਲਿਆ?
ਮੈਂ ਤਾਂ ਤਾਇਆ ਕੱਲ ਨੂੰ ਕੈਨੇਡਾ ਚੱਲਿਆਗਾ।
ਕੈਨੇਡਾ ਚੱਲਿਆ? ਸ਼ਾਬਾਸ਼ ਤੁਹਾਡੇ, ਸ਼ਾਬਾਸ਼ ਸ਼ਾਬਾਸ਼। ਸਾਡੇ ਬੁੜਿਆਂ ਕੋਲ ਨਾ ਰਹੋ ਕੋਈ, ਕੱਲੇ ਕੱਲੇ ਕਰਕੇ ਸਾਰੇ ਤੁਰ ਜਿਓ। ਕੀ ਗੱਲ ਐ ਮੂੰਹ ਕੀਤਾ ਵੀ?
ਉਹ ਬੱਸ ਤਾਇਆ, ਬਾਪੂ ਹੱਥੀ ਲਾਈ ਜਾਮਣ ਦੇਖਣ ਆਇਆਗਾ। ਮਾਂ ਕਹਿੰਦੀ ਸੀਗੀ ਇੱਕ ਵਾਰੀ ਖੇਤ ਗੇੜਾ ਮਾਰਿਆ ਫੇਰ ਪਤਾ ਨਹੀਂ ਕਦੋਂ ਗੇੜਾ ਵੱਜਣਾਗਾ।
ਫੇਰ ਕੌਣ ਗੇੜਾ ਮਾਰਦਾ? ਫਿਰ ਤਾਂ ਜ਼ਮੀਨਾਂ ਹੀ ਵੇਚਣ ਆਉਂਦੇ ਆ।
ਉਹ ਨਾ ਨਾ ਤਾਇਆ, ਜ਼ਮੀਨ ਕਾਹਨੂੰ ਵੇਚਣੀ ਹੈਗੀ, ਮਸਾਂ ਤਾਂ ਬਣਾਈ ਹੈਗੀ ਪਿਓ ਦਾਦੇ ਨੇ।
ਬੜਾ ਮਿਹਨਤੀ ਸੀ ਤੇਰਾ ਪਿਓ, ਨਰ ਬੰਦਾ ਸੀ, ਹਰ ਦੁੱਖ ਸੁੱਖ ਦੇ ਵਿੱਚ ਖੜਨ ਵਾਲਾ ਬੰਦਾ ਸੀ। ਕੇਰਾਂ ਭਾਈ ਪਾਣੀ ਆ ਗਿਆ ਪਿੰਡ 'ਚ, ਵਾਹ ਗੁਰੂ ਘਰ ਤੋਂ ਤਾਂ ਹੋਕਾ ਬਾਅਦ ਚ ਆਇਆ, ਤੇਰਾ ਪਿਓ ਉੱਥੇ ਕਹੀ ਲਈ ਮੂਹਰੇ ਖੜਾ ਸੀ ਬੰਨ ਲਾਉਣ ਨੂੰ। ਹੋਰ ਸੁਣ ਲੈ, ਪਿੰਡ 'ਚ ਕਿਸੇ ਧੀ ਧਿਆਣੀ ਦਾ ਵਿਆਹ ਹੁੰਦਾ, ਕੜਾਹੀ ਚੜਨ ਤੋਂ ਲੈ ਕੇ ਵਿਦਾ ਹੋਣ ਤੱਕ ਊਰੀ ਵਾਂਗੂ ਘੁੰਮਦਾ ਰਹਿੰਦਾ ਸੀ। ਧੱਕਾ ਹੋਇਆ ਭਾਈ ਉਹਦੇ ਨਾਲ। ਕਹਿੰਦੇ ਆ ਵੀ ਚੰਗੇ ਬੰਦਿਆਂ ਦੀ ਉੱਪਰ ਵੀ ਲੋੜ ਹੈ।
ਹਾਂ ਤਾਇਆ, ਮਾਂ ਵੀ ਗੱਲਾਂ ਦੱਸਦੀ ਹੁੰਦੀ ਹੈਗੀ। ਚੱਲ ਚੰਗਾ ਤਾਇਆ, ਹੁਣ ਮੈਂ ਚੱਲਦਾਗਾ, ਤਿਆਰੀ ਵੀ ਕਰਨੀ ਆ ਫਿਰ।
ਚੰਗਾ ਸ਼ੇਰਾ, ਫਿਕਰ ਨਾ ਕਰੀ। ਲੱਗਦਾ ਇਹ ਪੀੜ੍ਹੀ ਤਾਂ ਗਈ। ਜੇ ਇਸ ਪੀੜ੍ਹੀ ਨੇ ਇਸੇ ਤਰ੍ਹਾਂ ਜਾਣਾ ਜਾਰੀ ਰੱਖਿਆ ਤਾਂ ਸਾਡੇ ਪੰਜਾਬ ਦੀਆਂ ਰਵਾਇਤਾਂ ਤੇ ਤਿਉਹਾਰਾਂ ਨੂੰ ਕੌਣ ਮਨਾਏਗਾ, ਕੌਣ ਅੱਗੇ ਤੋਰੇਗਾ?
ਹੇ ਸੱਚੇ ਪਾਤਸ਼ਾਹ, ਮਾਂ ਤੇ ਬਾਪੂ ਨੂੰ ਤੇਰੇ ਆਸਰੇ ਛੱਡ ਕੇ ਚੱਲਿਆ, ਮਿਹਰ ਕਰੀ।
ਹੇ ਵਾਹਿਗੁਰੂ ਸੱਚਿਆ ਪਾਤਸ਼ਾਹ, ਵਿਦੇਸ਼ਾਂ 'ਚ ਮੇਰਾ ਪੁੱਤ ਕੱਲਾ ਹੋ, ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀ, ਅੰਗ ਸੰਗ ਸਹਾਈ ਹੋਈ ਸੱਚਿਆ ਪਾਤਸ਼ਾਹ, ਮੇਰੇ ਬੱਚੇ ਦੇ ਅੰਗ ਸੰਗ ਰਹੀ ਮਾਲਕ।
ਮੈਂ ਇਹਦੀ ਨਾਨੀ ਆ, ਜਿਉਂਦਾ ਵਸਦਾ ਰੱਬ ਤੰਦਰੁਸਤੀ ਰੱਖੇ।
ਠੀਕ ਆ ਬਾਪੂ ਜੀ।
ਚੱਲਿਆ ਤਾਂ ਹੈਗਾ, ਖਿਆਲ ਰੱਖੀ।
ਹਾਂਜੀ।
ਆਪਣੇ ਪਿਓ ਵਾਂਗੂ ਜਿੱਦ ਪੁਗਾ ਕੇ ਹੀ ਹਟਿਆ। ਦੇਖੀ ਪੁੱਤ, ਗਲਤ ਕੰਮ ਨਾ ਕਰੀ। ਰੱਬ ਤੈਨੂੰ ਤਰੱਕੀਆਂ ਬਖਸ਼ੇ, ਤੇਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੋਣ ਪੁੱਤ।
ਚੰਗਾ ਪੁੱਤ, ਫੋਨ ਫੋਨ ਕਰਦਾ ਰਹੀਂ, ਠੀਕ ਆ?
ਹਾਂਜੀ।
ਹਾਂ।
ਮਨ ਲਾ ਕੇ ਪੜ੍ਹਾਈ ਕਰਨੀ ਹੈ, ਠੀਕ ਆ ਉੱਥੇ।
ਠੀਕ ਹੈ, ਚੱਲ ਚੰਗਾ, ਠੀਕ ਹੈ ਭੈਣੇ।
ਠੀਕ ਹੈ, ਧਿਆਨ ਰੱਖੀ ਆਪਦਾ।
ਹਾਂ ਭੈਣੇ। ਚੰਗਾ ਮਰ ਜਾਣੀ ਏ, ਨਾਲੇ ਬੀਬੀ ਦਾ ਧਿਆਨ ਰੱਖੀ, ਨਾਲੇ ਮਨ ਲਾ ਕੇ ਪੜਨਾ। ਤੇਰੇ ਵਾਸਤੇ ਉੱਥੋਂ ਮੈਂ ਵਧੀਆ ਫੋਨ ਭੇਜੂੰਗਾ।
ਠੀਕ ਆ ਬਾਈ, ਧਿਆਨ ਰੱਖੂੰਗੀ ਬੇਬੇ ਦਾ।
ਹਾਂ।
ਮੈਂ ਨਹੀਂ ਤੈਨੂੰ ਪਾਉਂਦਾ, ਤੂੰ ਸਾਨੂੰ ਫਾਲ ਨਿਕਾਲਦਾ।
ਓਏ ਆ ਲੈ।
ਨਾ, ਮੈਂ ਤਾਂ ਦੁੱਛੇ ਆਂ ਤੇਰੇ ਨਾਲ।
ਉਹ ਕੁਛ ਖਾ ਲਈ ਲੈ ਕੇ ਨਾਲੇ।
ਮੈਂ ਪੈਸੇ ਦਾ ਭੁੱਖੇ ਥੋੜੀ ਨਾ, 2 ਮਿੰਟ ਹੱਥ ਖੇਡ ਲਿਆ ਕਰਦਾ ਸੀ ਤੇਰੇ ਨਾਲ।
ਉਹ ਨਾਲੇ ਬੇਬੇ ਦਾ ਧਿਆਨ ਰੱਖੀ। ਚੱਲ ਠੀਕ ਹੈ।
ਦੁੱਲਿਆ, ਛੇਤੀ ਕਰੋ, ਫਿਰ ਲਾਈਟਾਂ ਪੈਣ ਲੱਗ ਜਾਣਗੀਆਂ ਗਾਹਾਂ।
ਹਾਂਜੀ ਬਾਪੂ ਜੀ।
ਖਿਆਲ ਰੱਖੀ ਪੁੱਤ ਆਪਦਾ।
ਠੀਕ ਆ, ਠੀਕ ਆ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੀ ਪੁੱਤ, ਆਪਦੇ ਪਿਓ ਵਾਲੀ ਨਾ ਕਰੀ ਮੇਰੇ ਨਾਲ, ਆਥਣ ਸਵੇਰ ਫੋਨ ਕਰਦਾ ਰਹੀਂ।
ਮਾਂ, ਦੁੱਲਾ ਹੋਰਾਂ ਮੁੰਡਾ ਵਰਗਾ ਨਹੀਂਗਾ, ਤੇਰੇ ਹਮੇਸ਼ਾ ਦਿਲ 'ਚ ਰਹੂਗਾ।
ਉਹ ਯਾਰ, ਇੰਨਾ ਟਾਈਮ ਹੋ ਗਿਆ, ਦੁੱਲੇ ਨੂੰ ਤਾਂ ਹੁਣ ਤੱਕ ਆ ਜਾਣਾ ਚਾਹੀਦਾ ਸੀ।
ਉਹ ਆਉਂਦਾ ਹੀ ਹੋਣਾ ਕਿਤੇ ਨਾ ਕਿਤੇ।
ਹਾਂ, ਇਹ ਵੀ ਆ।
ਉਹ ਲੈ, ਉਹ ਆ ਗਿਆ।
ਹਾਂ ਬੱਲੇ।
ਉਹ ਹਾਂ ਵੀ।
ਉਹ ਕੀ ਹਾਲ ਹੈ?
ਵਧੀਆ, ਹੋਰ ਦੱਸੋ?
ਹਾਂ ਵੀ ਦੁੱਲਿਆ, ਕਿਵੇਂ ਰਿਹਾ ਸਫ਼ਰ? ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਵਧੀਆ। ਨਹੀਂ ਨਹੀਂ, ਸਭ ਠੀਕ ਆ, ਤੁਸੀਂ ਦੱਸੋ?
ਘਰੇ ਸਭ ਠੀਕ ਹੈ?
ਹਾਂ, ਸਭ ਵਧੀਆ, ਤੁਸੀਂ ਸੁਣਾਓ ਆਪਣਾ?
ਤੇਰੇ ਸਾਹਮਣੇ ਹੀ ਆ, ਜਮਾ ਢੱਡ ਸਰੰਗੀ ਵਾਂਗ ਖੜਕਦੇ।
ਉਹ ਸੱਚ, ਮੈਂ ਘਰੇ ਮਾਂ ਨੂੰ ਫੋਨ ਕਰਦਾ।
ਅਸੀਂ ਵੀ ਖੜੇ ਹਾਂ।
ਹੈਲੋ ਹੈਲੋ ਮਾਂ, ਮੈਂ ਠੀਕ ਠਾਕ ਪਹੁੰਚ ਗਿਆ ਸੀ। ਹਾਂ, ਤੁਸੀਂ ਫਿਕਰ ਨਾ ਕਰਿਓ।
ਹਾਂ ਵੇ ਪੁੱਤ, ਵੇ ਪੁੱਤ, ਰਾਹ 'ਚ ਜਾਂਦੇ ਨੇ ਕੁਛ ਖਾ ਪੀ ਲਿਆ ਸੀ?
ਹਾਂ ਹਾਂ, ਖਾ ਲਿਆ ਸੀ ਰਸਤੇ 'ਚ। ਆਹਾ, ਬਾਪੂ ਜੀ ਨਾਲ ਗੱਲ ਕਰਾਇਓ।
ਕੁਛ ਲੈ ਕੇ ਖਾ ਖੂ ਲਈ ਪੁੱਤ, ਭੁੱਖਾ ਨਾ ਰਹੀਂ। ਲੈ ਬਾਪੂ ਨਾਲ ਗੱਲ ਕਰ ਲੈ।
ਉਹ ਹਾਂ ਵੀ ਸ਼ੇਰਾ, ਪਹੁੰਚ ਗਿਆ ਠੀਕ ਠਾਕ?
ਠੀਕ ਆ ਬਾਪੂ ਜੀ। ਹਾਂਜੀ ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰਿਓ।
ਅੱਛਾ ਠੀਕ ਆ। ਹਾਂ ਪੁੱਤ, ਧਿਆਨ ਰੱਖੀ ਕਿ ਲਗੇ ਬਗਾਨਾ ਮੁਲਕ ਬਗਾਨਾ ਹੀ ਹੁੰਦਾਗਾ। ਹਾਂ।
ਮੈਂ ਫੋਨ ਕਰਦਾ ਰਹਾਂਗਾ। ਹਾਂਜੀ ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਲੈ ਵੀ ਮਿੱਤਰਾ, ਜਿੰਨੇ ਦਿਨ ਹੁਣ ਤੈਨੂੰ ਕੰਮ ਨਹੀਂ ਲੱਭਦਾ, ਓਨੇ ਦਿਨ ਤੂੰ ਸਾਡਾ ਮਹਿਮਾਨ ਬਣ ਕੇ ਰਹੇਗਾ। ਜਿੱਥੇ ਇੰਨੇ ਜਾਣੇ ਰਹਿੰਦੇ ਆ, ਉੱਥੇ ਇੱਕ ਹੋਰ ਸੀ।
ਉਹ ਫਿਰ ਤਾਂ ਕੋਈ ਕੋਠੀ ਲੈ ਰੱਖੀ ਹੋਣੀ ਆ।
ਉਹ ਨਹੀਂ ਭਰਾਵਾ, ਬੇਸਮੈਂਟ 'ਚ ਰਹਿੰਦੇ ਆ, ਤਿੰਨ ਮੁੰਡੇ ਆਂਗੇ, ਚੌਥਾ ਤੂੰ ਹੋ ਗਿਆ।
ਚਲ ਆ, ਤੈਨੂੰ ਬੇਸਮੈਂਟ ਵਿਖਾਈਏ।
ਚਲ ਆ ਜਾਓ ਫਿਰ।
ਉਹ ਤਾਂ ਵਿਚਾਰਾ ਕਦੇ ਕੱਲਾ ਰਿਹਾ ਹੀ ਨਹੀਂ ਸੀ, ਕਿਵੇਂ ਰਹਿੰਦਾ ਹੋਊਗਾ ਕੱਲਾ? ਕਿੰਨੇ ਦਿਨ ਹੋ ਗਏ, ਬੁਰੇ ਬੁਰੇ ਖਿਆਲ ਆਈ ਜਾਂਦੇ ਆ ਮਨ 'ਚ। ਹੇ ਬਾਬਾ ਨਾਨਕ, ਸੁੱਖ ਰੱਖੇ, ਮੇਰੇ ਪੁੱਤ ਤੇ ਮਿਹਰ ਭਰਿਆ ਹੱਥ ਰੱਖੀ ਮਾਲਕਾ, ਤੂੰ ਹੀ ਸਹਾਈ ਹੈ।
ਬਾਪੂ ਜੀ।
ਹਾਂ ਭਾਈ।
ਉਹ ਮਾਘੀ ਕੇ ਆਏ ਸੀ ਕੱਲ, ਉਹਨਾਂ ਦੇ ਸੁਖਮਨੀ ਸਾਹਿਬ ਦਾ ਪਾਠ ਆ, ਉਹਨਾਂ ਦੇ ਤੁਸੀਂ ਮੱਥਾ ਟੇਕ ਕੇ ਆਉਣਾ ਸੀ, ਜਾ ਆਉਂਦੇ।
ਉਹ ਭਾਈ, ਮੈਂ ਨਹੀਂ ਜਾਂਦਾ ਜੁੰਦਾ ਹੈ।
ਕਿਉਂ ਨਹੀਂ ਜਾਂਦੇ ਬਾਪੂ ਜੀ? ਮੂੰਹ ਮਲਾਜੇ ਵਾਲੀ ਥਾਂ ਗਈ, ਅਗਲੇ ਘਰੇ ਆ ਕੇ ਕਹਿ ਕੇ ਗਏ ਨੇਗੇ, ਅਗਲੇ ਦਾ ਮੁੰਡਾ ਪੱਕਾ ਹੋਇਆ ਬਾਹਰ।
ਓਏ, ਉਹ ਤਾਂ ਭਾਈ ਤੇਰੀ ਗੱਲ ਠੀਕ ਆ। ਮੈਂ ਤਾਂ ਇਹ ਵੀ ਸੁਣਿਆ ਵੀ ਭੋਗ ਤੋਂ ਬਾਅਦ ਦਾਰੂ ਵੀ ਚੱਲੂਗੀ ਤੇ ਕੋਈ ਗਾਉਣ ਵਾਲਾ ਵੀ ਬੁਲਾਇਆਗਾ। ਇਹ ਫੁਕਰਬਾਜ਼ੀਆਂ ਮੈਨੂੰ ਨਹੀਂ ਪੁੱਤ ਚੰਗੀਆਂ ਲੱਗਦੀਆਂ। ਇਸੇ ਫੁਕਰਪੁਣੇ ਨੇ ਤਾਂ ਪੰਜਾਬ ਨੂੰ ਭੁੱਜੇ ਲਾਇਆਗਾ। ਉਹ ਮੈਂ ਤਾਂ ਭਾਈ ਖੇਤ ਜਾ ਕੇ ਆਉਣਾ ਗਾ।
ਗੱਲ ਤਾਂ ਬਾਪੂ ਜੀ ਦੀ ਵੀ ਠੀਕ ਹੈ। ਇੱਥੇ ਹਰਿਓ ਬੂਟ ਹੀ ਰਹੂ ਕੋਈ ਜਿਹੜਾ ਇਹ ਕਹੇ ਕਿ ਮੈਂ ਨਹੀਂ ਪੰਜਾਬ ਤੋਂ ਬਾਹਰ ਜਾਣਾ, ਮੈਂ ਤਾਂ ਇੱਥੇ ਹੀ ਰਹੂੰ। ਇੱਥੇ ਜਾਂ ਤਾਂ ਬੁੱਢੇ ਠੇਰੇ ਰਹਿਣਗੇ ਜਾਂ ਯੂਪੀ ਬਿਹਾਰੀਏ ਰਹਿਣਗੇ। ਪਤਾ ਨਹੀਂ ਕੀ ਬਣੂ ਇਸ ਮੁਲਕ ਦਾ।
ਹੋਰ ਵੀ ਦੁੱਲਿਆ, ਕਿਵੇਂ ਲੱਗਿਆ ਫਿਰ ਕੰਮ?
ਉਹ ਯਾਰ, ਕੰਮ ਤਾਂ ਠੀਕ ਆ, ਪਰ ਮਾਂ ਨੂੰ ਕਿਹੜੇ ਮੂੰਹ ਨਾਲ ਦੱਸਾਂ ਕਿ ਉਹਦਾ ਪੁੱਤ ਹੋਟਲਾਂ 'ਚ ਭਾਂਡੇ ਮਾਂਜਦਾ, ਉਹ ਕੀ ਸੋਚੂਗੀ?
ਕੋਈ ਨਹੀਂ ਬਾਈ, ਕੰਮ ਤਾਂ ਕੰਮ ਹੀ ਹੁੰਦਾ। ਮੈਂ ਜਦੋਂ ਆਇਆ ਸੀ ਪਹਿਲਾਂ ਪਹਿਲਾਂ ਬਾਥਰੂਮ ਵੀ ਸਾਫ਼ ਕੀਤੇ ਨੇ। ਇੱਥੇ ਜਿਹੜਾ ਕੰਮ ਮਿਲ ਗਿਆ, ਕਰਨਾ ਹੀ ਪੈਂਦਾ ਮਨ ਮਾਰ ਕੇ।
ਨਾਲੇ ਇੱਥੇ ਕਿਹੜਾ ਭੂਆ ਕੋਲੇ ਆਏ ਆ ਵੀ ਨਖਰੇ ਕਰ ਲਾਂਗੇ, ਕੰਮ ਤਾਂ ਕਰਨਾ ਹੀ ਪੈਣਾ, ਮਸਾਂ ਤਾਂ ਕੰਮ ਮਿਲਦਾ।
ਜਦੋਂ ਕੋਈ ਨਵਾਂ ਕੰਮ ਮਿਲ ਗਿਆ, ਛੱਡਦੀ, ਆਪਾਂ ਕਿਹੜਾ ਬੰਨੇ ਹੋਏ ਆ ਕਿਸੇ ਦੇ। ਚੱਲ ਉੱਠ ਖੜਾ ਹੋ, ਤਿਆਰ ਹੋ।
ਉਹ ਨਹੀਂ ਯਾਰ, ਮੇਰਾ ਨੀ ਜੀ ਕਰਦਾ ਯਾਰ ਇਸ ਕੰਮ ਤੇ ਜਾਣ ਨੂੰ, ਨਾਲੇ ਅੱਜ ਮਾਂ ਬਹੁਤ ਚੇਤੇ ਆ ਰਹੀ ਆ।
ਘਰ ਦੀਆਂ ਯਾਦਾਂ ਤਾਂ ਆਉਂਦੀਆਂ ਹੀ ਰਹਿਣਾ ਨੇ ਪਰਦੇਸਾਂ ਵਿੱਚ।
ਉਹ ਘਰੇ ਬਹਿ ਕੇ ਕਿੱਥੇ ਸਰਦਾ ਬਾਈ, 2 ਕਿੱਲੇ ਗਹਿਣੇ ਕਰਕੇ ਆਏ ਆ ਤੇ ਵੱਡੀ ਭੈਣ ਦਾ ਵਿਆਹ ਵੀ 2 ਸਾਲ ਪਿੱਛੇ ਕੀਤਾ ਹੈਗਾ।
ਉਹ ਨਾਲੇ ਜੇ ਵਿਹਲੇ ਰਹਿ ਕੇ ਸਰਦਾ ਹੁੰਦਾ ਤਾਂ ਫਿਰ ਜਿਹੜਾ ਸਿਰ ਕਰਜ਼ਾ ਜਿਹੜਾ ਉਹ ਕਿਵੇਂ ਮੋੜਾਂਗੇ? ਚੱਲ ਉੱਠ ਚੱਲੀਏ।
ਉਹ ਨਹੀਂ ਯਾਰ, ਮੇਰਾ ਨੀ ਜੀ ਕਰਦਾ, ਤੁਸੀਂ ਚੱਲ ਜਾਓ।
ਉਹ ਚੱਲ ਕੋਈ ਨਹੀਂ, ਆਪੇ ਹੀ ਸਮਝ ਜਾਊਗਾ, ਹਜੇ ਨਵਾਂ ਆਇਆ ਹੈਗਾ, ਹੌਲੀ ਹੌਲੀ ਚਿੱਤ ਟਿਕਾਣੇ ਹੋ ਜੂ।
ਚੰਗਾ, ਅਸੀਂ ਚੱਲੇ, ਤੂੰ ਆਪਣਾ ਖਿਆਲ ਰੱਖੀ। ਹਾਂ ਸੱਚ, ਕਿਸੇ ਚੀਜ਼ ਦੀ ਲੋੜ ਹੋਈ ਤਾਂ ਟੇਬਲ ਕੋਲੇ ਕਾਰਡ ਪਿਆ, ਮੰਗਾ ਲਈ ਕੋਈ ਖਾਣ ਨੂੰ। ਚੰਗਾ, ਮਿਲਦੇ ਸ਼ਾਮ ਨੂੰ ਫਿਰ, ਬਾਏ।
Hello.
Hello, young man. Why you not come on your
Sir, I am sorry, I am not feeling well, so I cannot come work.
Okay, okay, young man. Take care. Take care.
Okay sir. ਓਏ, ਆਹ ਕਿਤੇ ਨਵਾਂ ਨੰਬਰ ਆ। ਹੈਲੋ, ਹੈਲੋ, ਕੌਣ?
Hello, ਮੈਂ ਹੁਣ ਅਸੀਂ ਕੌਣ ਹੋ ਗਏ? ਭੁੱਲ ਗਿਆ ਪੁਰਾਣੇ ਵੇਲਿਆਂ ਨੂੰ? ਦੁੱਲਿਆ, ਪੁੱਛਦਾ ਭਲਾ ਮੈਂ ਕੌਣ ਆ?
ਉਹ ਯਾਰ, ਆਵਾਜ਼ ਤਾਂ ਜਾਣੀ ਪਛਾਣੀ ਜਿਹੀ ਲੱਗਦੀ ਆ। ਕਮਲ ਨਹੀਂ, ਕਮਲ ਵੀ ਨਹੀਂ ਲੱਗਦਾ। ਸੋਨੀ, ਉਹ ਅੱਛਾ, ਰੌਕੀ।
ਠੀਕ ਪਛਾਣਿਆ। ਤੂੰ ਮੁੱਲ ਕੇ ਦੱਸਿਆ ਹੀ ਦੁੱਲਿਆ, ਕਦੋਂ ਆਇਆ, ਕਿੱਥੇ ਠਹਿਰਿਆ?
ਉਹ ਤੈਨੂੰ ਮੇਰੇ ਆਉਣ ਦਾ ਕਿਵੇਂ ਪਤਾ ਲੱਗਿਆ?
ਉਹ ਜਿਹੜੇ ਸਵੇਰ ਦੇ ਸਟੇਟਸ ਪਾਈ ਜਾਂਦਾ, ਉਹਨਾਂ ਤੋਂ ਪਤਾ ਲੱਗਿਆ।
ਉਹ ਹਾਂ ਸੱਚ, ਮੈਂ ਗੁਰੀ ਹੋਰਾਂ ਕੋਲ ਆਂਗਾ। ਬਸ ਯਾਰ, ਅੱਜ ਕੰਮ ਤੇ ਜਾਣ ਨੂੰ ਦਿਲ ਜਿਹਾ ਨਹੀਂ ਕੀਤਾ, ਜੀ ਜਿਹਾ ਨਹੀਂ ਲੱਗਦਾ।
ਮੈਂ ਯਾਰਾਂ ਦੋਸਤਾਂ ਨੂੰ ਰਗੜ ਕੇ ਗੋਡੇ ਤੇ ਲਾਉਣਾ, ਜੇ ਤੇਰਾ ਦਿਲ ਹੀ ਨਾ ਲਵਾ ਸਕੇ। ਵੇਟ ਕਰ ਥੋੜੀ ਦੇਰ, ਲਾਉਂਦੇ ਆ ਦਿਲ ਤੇਰਾ ਤੇ ਤੂੰ ਤਿਆਰ ਰਹੀਂ।
ਓਕੇ, ਠੀਕ ਆ।
ਚੱਲਦੇ ਆ ਫਾਰਮ ਹਾਊਸ ਤੇ, ਲਾਉਂਦੇ ਆ ਦਿਲ ਤੇਰਾ ਤੇ ਤੂੰ ਵੀ ਕੀ ਯਾਦ ਰੱਖੇਗਾ।
ਚੱਲ ਠੀਕ ਆ।
ਲੈ ਬਈ ਮਿੱਤਰਾ, ਤੇਰੇ ਆਉਣ ਦੀ ਖੁਸ਼ੀ ਚ। ਚੱਲ ਵੀ ਲੈ ਫਿਰ।
ਹੁਣ ਦੱਸ, ਤੂੰ ਕਿਵੇਂ ਆ ਵੜਿਆ ਕੈਨੇਡਾ? ਤੂੰ ਤਾਂ ਬੜਾ ਨਿੰਦਾ ਹੁੰਦਾ ਸੀਗਾ ਕੈਨੇਡਾ ਵਾਲਿਆਂ ਨੂੰ।
ਉਹ ਬਸ ਯਾਰ, ਹੁਣ ਤਾਂ ਸਾਰੇ ਹੀ ਆਈ ਜਾਂਦੇ ਆ, ਮੈਂ ਤਾਂ ਆਪ ਕਿਵੇਂ ਨਾ ਕਿਵੇਂ ਆ ਗਿਆ। ਉਹ ਨਾਲੇ ਤਾਂ ਹੁਣ ਤਾਂ ਸਾਰਾ ਪੰਜਾਬ ਹੀ ਵਿਹਲਾ ਹੋ ਗਿਆ, ਸਾਰੇ ਗਲੀ ਮੁਹੱਲੇ ਕੋਈ ਗੱਭਰੂ ਨੌਜਵਾਨ ਨਹੀਂ ਰਿਹਾ। ਉਹ ਤੂੰ ਵੀ ਦੱਸ, ਤੂੰ ਕਿਵੇਂ ਆ ਗਿਆ? ਤੇਰਾ ਵੀ ਤਾਂ ਪਤਾ ਲੱਗੇ। ਆ ਬੜਾ ਢਿੱਡ ਜਿਹਾ ਕੱਢਿਆ ਨਾਲੇ ਓਏ।
ਆਪਾਂ ਤਾਂ ਮਿੱਤਰਾ ਐਸ਼ ਕਰਨ ਆਏ ਆ। ਡੈਡ ਆਪਣਾ ਲੁਧਿਆਣੇ ਦੇ ਵਿੱਚ ਠੇਕੇਦਾਰ ਸੀ। ਲੁਧਿਆਣੇ ਦੇ ਵਿੱਚ ਇਹੋ ਜਿਹੀ ਕੋਈ ਬਿਲਡਿੰਗ ਹੀ ਨਹੀਂ ਬਚੀ ਜਿਹੜੀ ਬਾਪੂ ਦੀ ਅੱਖ ਨਾ ਹੋਵੇ ਜੀ ਤੇ। ਤੇ ਕੋਈ ਖਰਚਣ ਵਾਲਾ ਵੀ ਪੈਸੇ ਚਾਹੀਦਾ, ਆਪਾਂ ਖਰਚ ਹੀ ਜਾਂਦੇ ਆ।
ਉਹ ਤਾਂ ਗੱਲ ਤੇਰੀ ਠੀਕ ਆ ਬਾਈ, ਸਾਡਾ ਬਾਪੂ ਨਹੀਂ ਨਾ ਸਿਰ ਤੇ, ਕਿਹਦੇ ਸਿਰ ਤੇ ਐਸ਼ ਕਰੀਏ? ਆ ਫਾਰਮ ਬੜਾ ਵਧੀਆ ਯਾਰ, ਕਿਹਦਾ ਬਣਾਇਆ ਹੈ?
ਉਹ ਫਾਰਮ ਉਹ ਇਹ ਆਪਣਾ ਮਿੱਤਰਾ ਲੁਧਿਆਣੇ ਦਾ।
ਅੱਛਾ।
ਡੈਡ ਨੇ ਬੜੇ ਕੰਮ ਕਰਾਏ ਸੀ ਇਹਨਾਂ ਦੇ, ਤੇ ਇੱਥੇ ਐਸ਼ ਕਰੀਦੀ ਆ ਜਦੋਂ ਵੀ ਜੀ ਕਰਦਾਗਾ, ਤੇ ਗਲਾਸੀ ਇੱਥੇ ਹੀ ਖੜਕਾਉਂਦੇ ਆ ਆਪਾਂ ਤਾਂ।
ਚੱਲ ਵਧੀਆ।
ਆ ਲੈ, ਆ ਖਾ ਤੂੰ, ਕੋਈ ਨਾ ਲੈਨੇ ਆ ਨਜ਼ਾਰੇ ਕੈਨੇਡਾ ਦੇ। ਹੋਰ ਸੁਣਾ ਕੋਈ ਹੋਰ ਪਿੰਡ ਦੀ ਘਰ-ਬਾਰ ਦੀ ਗੱਲਬਾਤ ਸੁਣਾ।
ਬਸ ਵਧੀਆ ਸਾਰੇ। ਹੋਰ ਕੰਮ ਕਰਕੇ ਮੈਂ ਚੱਲਦਾ ਤੇਰਾ?
ਉਹ ਕੰਮ ਮਿੱਤਰਾ ਬਸ ਐਸ਼ਾਂ ਆ ਗਈਆਂ ਐਸ਼ਾਂ। ਜੇ ਕਿਤੇ ਪੈਸੇ ਥੁੜਦੇ ਆ ਤੇ ਬਾਪੂ ਨੂੰ ਮਾਰੀ ਦੇ ਘੰਟੀ।
ਅੱਛਾ।
ਠਾਹ ਦੇਣੇ ਡਾਲਰ ਆਪਾਂ ਨੂੰ ਜੇਬ 'ਚ।
ਚੱਲ ਵਧੀਆ।
ਕਮਾਲ ਦੀ ਗੱਲ ਆ ਯਾਰ।
ਸੈੱਟ ਆ ਤੇਰਾ ਤਾਂ ਫਿਰ।
ਲੈ। ਕੰਮ ਕੁਮ ਮਿਲ ਗਿਆ?
ਹਾਂ, ਇਹ ਤਾਂ ਚੱਲੀ ਜਾਂਦਾ ਬਸ, ਕੋਈ ਨੀ।
ਕੰਮ ਦਾ ਤੇਰਾ ਫਿਰ ਮੈਂ ਇੰਤਜ਼ਾਮ ਕਰਾਂ?
ਕਰ ਦੇਣਾ, ਬਾਹਲੀ ਵਧੀਆ ਗੱਲ ਆ ਯਾਰ।
ਕੋਈ ਨਾ, ਹੈਗਾ ਕੰਮ ਇੱਕ।
ਕੀ?
ਉਹ ਵੀ ਦੱਸਾਂਗੇ ਤੈਨੂੰ।
ਪਤਾ ਤਾਂ ਲੱਗੇ ਕੰਮ ਕੀ ਆ।
ਉਹ ਤੈਨੂੰ ਕੰਮ ਦਊਂ ਇਹੋ ਜਿਹਾ ਲੱਭ ਕੇ ਜਿੱਥੇ ਪੈਸੇ ਹੀ ਪੈਸੇ ਆ, ਡਾਲਰ ਹੀ ਡਾਲਰ ਆ। ਕਿਉਂ ਫਿਕਰ ਕਰਦਾ ਤੂੰ?
ਇਹੋ ਜਿਹਾ ਕਿਹੜਾ ਕੰਮ ਆ ਓਏ?
ਫਿਰ ਪੇਂਡੂ ਦਾ ਆਉਣ ਦਾ ਫਾਇਦਾ ਕੀ ਹੋਇਆ ਸਾਡੇ ਕੋਲੇ ਯਾਰ?
ਚੱਲ।
ਲੈ ਨਜ਼ਾਰੇ।
ਉਹ ਤਾਂ ਤੇਰੀ ਗੱਲ ਠੀਕ ਆ ਰੋਕੀ ਬਾਈ, ਪਰ ਪਿਓ ਤੋਂ ਬਿਨਾਂ ਕਾਹਦੇ ਨਜ਼ਾਰੇ ਆ ਗਏ? ਮਾਂ ਤੇ ਬਾਪੂ ਤਾਂ ਮੈਨੂੰ ਆਉਣ ਨਹੀਂ ਦਿੰਦੇ ਸੀਗੇ, ਮਸਾਂ ਹੀ ਆਇਆ।
ਉਹ ਛੋਟਿਆ, ਐਂ ਤਾਂ ਦੱਸ ਹੁਣ ਵੀ ਕਿਹੜਾ ਕਿੱਲਾ ਗਹਿਣੇ ਧਰ ਕੇ ਆ? ਇੱਕ ਧਰੇ ਆ ਕਿ ਦੋ ਧਰੇ ਆ?
ਬਾਈ, 1.5 ਕਿੱਲੇ ਗਹਿਣੇ ਧਰ ਕੇ ਆਇਆਗਾ।
1.5 ਕਿੱਲਾ। ਕੋਈ ਨਾ, ਚੱਕ ਤੂੰ। ਤੈਨੂੰ ਛੋਟਿਆ ਫਿਕਰ ਕਰਨ ਦੀ ਲੋੜ ਨਹੀਂ ਕੈਨੇਡਾ 'ਚ ਸਾਡੇ ਹੁੰਦੇ।
ਦਾਰੂ ਦੂਰੂ ਦੀ ਕੋਈ ਗੱਲ ਫਿਕਰ ਨਹੀਂ ਹੈਗੀ ਇੱਥੇ ਕਿਸੇ ਵੀ ਕੰਮ ਦੀ। ਜਿੰਨਾ ਚਿਰ ਤੇਰਾ ਬਾਈ ਇੱਥੇ ਬੈਠਾ ਗਾ, ਤੂੰ ਐਸ਼ ਕਰੇਂਗਾ ਐਸ਼। ਲੈ ਚੱਕ ਫਿਰ ਪੈਗ।
ਚੱਲ ਤੂੰ ਬੈਠ, ਮੈਨੇ ਵਾਸ਼ਰੂਮ ਜਾਇਆ।
ਜਾ ਜਾ। ਹੈਲੋ, ਉਹ ਵਧੀਆ ਵਧੀਆ, ਤੂੰ ਸੁਣਾ? ਉਹ ਯਾਰ ਸੱਚ ਤੈਨੂੰ ਮੈਂ ਇੱਕ ਗੱਲ ਦੱਸਾਂ, ਨਵੀਂ ਨਵੀਂ ਮੁਰਗੀ ਆਈ ਆ ਇੰਡੀਆ ਤੋਂ।